ਜਿੱਥੇ ਪੰਜਾਬ ਦੇ ਮੁੱਖ ਮੰਤਰੀ ਸ਼ਹੀਦਾਂ ਨੂੰ ਮਾਣ ਸਨਮਾਨ ਦੇਣ ਦਾ ਹੋਕਾ ਦਿੰਦੇ ਹਨ, ਉੱਥੇ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਫਸਰਸ਼ਾਹੀ ਵੱਲੋਂ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨਿਰਮਲ ਸਿੰਘ ਮਲੋਟ ਨੇ ਕੀਤਾ। ਉਹਨਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਸਨ ਕਿ ਆਜ਼ਾਦੀ ਦਿਹਾੜੇ ਦੇ ਸਮਾਗਮਾਂ ਨੂੰ ਸੱਦਾ ਪੱਤਰ ਕੇਵਲ ਗਜ਼ਟਿਡ ਅਫੀਸਰ ਹੀ ਦੇਣ, ਜਿਨ੍ਹਾਂ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਦਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇਣ ਜਾਣਗੇ, ਪਰੰਤੂ ਅੱਜ ਹੋਣ ਵਾਲੇ ਸਮਾਗਮਾਂ ਦੇ ਸੱਦਾ ਪੱਤਰ ਪਟਵਾਰੀਆਂ ਰਾਹੀਂ ਭੇਜੇ ਗਏ।
ਨਿਰਮਲ ਸਿੰਘ, ਜ਼ਿਲ੍ਹਾ ਪ੍ਰਧਾਨ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਸ੍ਰੀ ਮੁਕਤਸਰ ਸਾਹਿਬ। ਅੱਜ ਅਸੀਂ ਛੱਬੀ ਜਨਵਰੀ ਤੇ ਪੰਜਾਬ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨ ਲਈ ਅਤੇ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਮਾਨ ਸਰਕਾਰ ਦੇ ਉਲਟ ਅਤੇ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਦੇ ਹੁਕਮਾਂ ਦੀ ਸ਼ਰੇਆਮ ਧੱਜੀਆਂ ਉਡਾਉਣ ਵਾਲੀ ਅਫਸਰਸ਼ਾਹੀ, ਜਿਨ੍ਹਾਂ ਨੇ ਆਜ਼ਾਦੀ ਘੁਲਾਟੀਏ ਦੇ ਪਰਿਵਾਰਾਂ ਨੂੰ ਸੱਦਾ ਪੱਤਰ ਦੇਣ ਦੀ ਬਜਾਏ ਜਿਹੜਾ ਸੱਦਾ ਪੱਤਰ ਭੇਜਿਆ ਉਹਨਾਂ ਨੇ ਪਟਵਾਰੀਆਂ ਦੇ ਹੱਥ ਭੇਜਿਆ। ਸਾਨੂੰ ਪਿਛਲੇ ਦਿਨੀਂ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹਨਾਂ ਨੂੰ ਇੱਕ ਸਰਕੂਲਰ ਜਾਰੀ ਕੀਤਾ ਸੀ ਵੀ ਭਾਰਤ ਸਰਕਾਰ ਦੀ ਪ੍ਰੋਟੋਕੋਲ ਦੇ ਅਨੁਸਾਰ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਨੂੰ ਜਿਹੜਾ ਸੱਦਾ ਪੱਤਰ ਦਿੱਤਾ ਜਾਊਗਾ, ਉਹ ਗਜ਼ਟਿਡ ਅਫਸਰ ਜਾਊਗਾ, ਜਿਵੇਂ ਕਿ ਤਹਿਸੀਲਦਾਰ ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਜਾਂ ਬੀਡੀਓ ਸਾਹਿਬ। ਪਰ ਇਹਨਾਂ ਨੇ ਇਹ ਜਿਹੜੇ ਅਫਸਰ ਸੀ, ਇਹ ਆਪਣੇ ਕਮਰਿਆਂ ਦੇ ਵਿੱਚ ਬੰਦ ਰਹੇ। ਇਹਨਾਂ ਨੇ ਪਟਵਾਰੀਆਂ ਦੇ ਰਾਹੀਂ, ਪਿੰਡ ਦੇ ਨੰਬਰਦਾਰਾਂ ਦੇ ਰਾਹੀਂ, ਪੰਚਾਇਤ ਮੈਂਬਰਾਂ ਦੇ ਰਾਹੀਂ ਅਤੇ ਕਿਸੇ ਸਾਡੇ ਕਈ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਇਹਨਾਂ ਨੇ ਸੱਦਾ ਪੱਤਰ ਭੇਜਣਾ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਹਾਲਾਂਕਿ ਇਹ ਜਿਹੜੇ ਅਫਸਰ ਨੇ ਰਾਤ ਸਮੇਂ ਰਜਿਸਟਰੀਆਂ ਤਾਂ ਜ਼ਰੂਰ ਕਰ ਸਕਦੇ ਆ, ਕਰਦੇ ਆ, ਕਿਉਂਕਿ ਆਪਣੀ ਜੇਬ ਨੂੰ ਗਰਮ ਕਰਨ ਵਾਸਤੇ ਰਜਿਸਟਰੀਆਂ ਜ਼ਰੂਰ ਕਰਦੇ ਆ, ਪਰ ਸਿਰਫ ਸਾਲ ਦੇ ਵਿੱਚ ਦੋ ਵਾਰੀ ਸਾਡੇ ਪਰਿਵਾਰਾਂ ਨੂੰ ਸੱਦਣਾ ਹੁੰਦਾ ਹੈ। ਪਰ ਉਹ ਸੱਦ ਸ- ਅਹ ਪਰਿਵਾਰਾਂ ਨੂੰ ਇਸ ਸਮਾਗਮ ਤੇ ਸੱਦਣ ਲਈ ਇਹਨਾਂ ਅਫਸਰਾਂ ਕੋਲ ਟਾਈਮ ਨਹੀਂ। ਅਸੀਂ ਮਾਨ ਸਰਕਾਰ ਤੋਂ, ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਫਸਰਾਂ ਨੂੰ ਅੱਗੇ ਤੋਂ ਨੱਥ ਪਾਈ ਜਾਵੇ, ਇਹਨਾਂ ਦੇ ਬਰਖਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਗੁਰਮੀਤ ਸਿੰਘ ਸੰਧੂ, ਸੀਨੀਅਰ ਮੀਤ ਪ੍ਰਧਾਨ, ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ।
ਕੀ ਕਹਿਣਾ ਜਿਹੜਾ ਇਸ ਨਾਲ ਵਿਤਕਰਾ ਕੀਤਾ ਗਿਆ?
ਇਹ ਜੀ ਸਾਡੇ ਨਾਲ ਸਰਕਾਰਾਂ ਪਹਿਲਾਂ ਤੋਂ ਹੀ ਵਿਤਕਰਾ ਕਰਦੀਆਂ ਆ ਰਹੀਆਂ। ਮਤਲਬ ਸਾਡੇ ਜਿਹੜੇ ਪਰਿਵਾਰ ਆ, ਉਹਨਾਂ ਨੂੰ ਪੂਰੇ ਸਹੀ ਢੰਗ ਨਾਲ ਸੱਦਾ ਪੱਤਰ ਨਹੀਂ ਭੇਜਿਆ ਗਿਆ। ਬਹੁਤ ਪਰਿਵਾਰ ਸਾਡੇ ਵਿੱਚ ਰਹਿ ਗਏ ਆ ਤੇ ਇਸ ਲਈ ਸਾਨੂੰ ਰੋਸ ਹੈ ਇਹਨਾਂ ਦੇ ਮ- ਮਤਲਬ ਵਤੀਰੇ ਤੋਂ, ਅ ਪ੍ਰਸ਼ਾਸਨ ਦੇ ਵਤੀਰੇ ਤੋਂ।
ਮਤਲਬ ਵੀ ਇਹ ਜੇ ਸੱਦਾ ਪੱਤਰ ਹੈ, ਜਿਹੜੇ ਸਮਾਗਮ ਹੈ, ਸਾਲ ਦੇ ਵਿੱਚ ਦੋ ਦਿਨ ਹੀ ਆਉਂਦੇ ਆ, ਦੋ ਵਾਰੀ ਆਉਂਦੇ ਆ, ਉਹ ਸਹੀ ਢੰਗ ਨਾਲ ਸੱਦਾ ਪੱਤਰ ਦੇਣ ਦਾ ਇਹਨਾਂ ਨੇ ਮੁਨਾਸਬ ਨਹੀਂ ਸਮਝਿਆ। ਜਿਹੜਾ ਜਿਹੜਾ ਕਿ ਡੀਸੀ ਸਾਹਿਬ ਨੇ ਜੋ ਸ਼ਡਿਊਲ ਜਾਰੀ ਕੀਤਾ ਸੀ, ਉਹਦੇ ਮੁਤਾਬਕ ਇਹਨਾਂ ਨੇ ਥੱਲੇ ਵਾਲੇ ਅਫਸਰਾਂ ਨੇ ਕੰਮ ਨਹੀਂ ਕੀਤਾ।
ਉਹ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਵੀ ਅਗਾਂਹ ਆਉਣ ਵਾਲੇ ਸਮੇਂ ਤੋਂ ਸਰਕਾਰ ਤੋਂ ਵੀ ਇਹ ਵੀ ਪਰਿਵਾਰਾਂ ਦਾ ਖਾਸ ਖਿਆਲ ਰੱਖਿਆ ਜਾਵੇ। ਸਾਲ ਦੇ ਵਿੱਚ ਦੋ ਵਾਰੀ ਇਹ ਸਮਾਗਮ ਆਉਂਦਾ ਹੈ, ਜਿਨ੍ਹਾਂ ਦੀਆਂ ਸ਼ਹੀਦੀਆਂ ਕਰਕੇ, ਜਿਨ੍ਹਾਂ ਦੀਆਂ ਕੁਰਬਾਨੀਆਂ ਕਰਕੇ ਇਹ ਦੇਸ਼ ਆਜ਼ਾਦ ਹੋਇਆ ਤੇ ਇਹ ਦਿਨ ਮਨਾਇਆ ਜਾਂਦਾ ਹੈ।